ਹਾਂ,
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਤਰਲੋਚਨ ਕੋਲ ਪਹੁੰਚੇ ਹੋਏ ਆ। ਤਰਲੋਚਨ ਕੋਲ ਹੁਣ ਬਾਈ ਗੰਨੇ ਦਾ ਸੀਜ਼ਨ ਹੈ, ਕੋਈ ਮੰਜੀ ਲਵਾ ਰਿਹਾ, ਕੋਈ ਕੁਛ ਲਵਾ ਰਿਹਾ ਏ। ਦੋ ਤਿੰਨ ਟਰਾਲੇ ਤੇ ਇਹਨੇ ਤਿਆਰ ਕਰਕੇ ਭੇਜਤੇ ਤੇ ਅੱਜ ਲੱਗਿਆ ਬਾਈ ਸਕੰਜੇ ਨੂੰ ਰੰਗ ਕਰਨ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਕਿਵੇਂ ਆ ਇਹ ਗੰਨ ਹੋਰ ਹੈ ਯਾਰ, ਇਹਦਾ ਪਤਾ ਵੀ ਨਹੀਂ ਲੱਗਦਾ ਕਿਵੇਂ ਨਿਕਲਦਾ ਵੀ ਹੈ ਕਿ ਨਹੀਂ।
ਠੀਕ ਆ ਜੀ, ਵਧੀਆ ਹੈ।
ਇਹ
ਉਹ ਬਾਈ ਲੋਕ ਕਹੀ ਜਾਂਦੇ ਰੰਗ ਰੰਗ ਕਰਨਾ ਪਤਾ ਕਿੰਨਾ ਔਖਾ, ਤਿੰਨ ਘੰਟੇ ਲੰਘ ਗਏ ਮੇਰੇ ਦੇ ਨਾਲ, ਹੌਲੀ ਹੌਲੀ ਉਂਗਲੀ ਥੱਕੇ ਨਹੀਂ ਕਰਦੇ ਕਰਦੇ।
ਰੰਗ ਕਰਨਾ ਬੜਾ ਔਖਾ ਬਾਈ। ਨਹੀਂ ਚੀਜ਼ ਬਣਾਤੀ ਵੈਸੇ ਰੰਗ ਵਾਲੀ,
ਉਹ ਚੀਜ਼ ਤਾਂ ਬਣ ਜਾਂਦੀ, ਪਰ ਅਗਲਾ ਵੀ ਦੇਖੋ ਕਿੰਨਾ ਥੱਕ ਜਾਂਦਾ ਬਾਈ। ਅਗਲਾ ਮੁੱਲ ਨਹੀਂ ਦਿੰਦਾ ਪੂਰਾ, ਅਗਲਾ ਕਹਿੰਦਾ ਇਹਨਾਂ ਨੇ ਮਾਰਨਾ। ਹੁਣ ਜੇ ਕਿਤੇ ਪੇਂਟਰ ਦੇ ਕਰਾਉਣਾ ਵਾਲਾ ਦੋ ਹਜ਼ਾਰ ਠੱਕ ਦੇ ਕੇ ਦੇ ਦਿੰਦਾ ਅਗਲਾ ਘੰਟੇ ਦਾ ਬਾਈ, ਠੀਕ ਨਹੀਂ?
ਸਹੀ ਗੱਲ ਹੈ।
ਉਹ ਮੇਰੇ ਵਰਗੇ ਤਾਂ ਅਗਲਾ ਕਹਿੰਦਾ ਕਿਆ ਕਰਾਂ ਲੈ।
ਪਰ ਇੰਨੀ ਸਫਾਈ ਵੀ ਨਹੀਂ ਕਰਦਾ ਹੈਗਾ ਜਿਵੇਂ ਤੈਂ ਦੇਖ ਲੈ ਕਿੰਨੀ ਉਹਦੇ ਨਾਲ ਕਰਦਾ ਹੈ।
ਮੈਂ ਪਾਲੀ ਪੇਂਟਰ ਨਾਲੋਂ ਕਿਤੇ ਘੱਟ ਆ ਯਾਰ, ਹੱਦ ਹੋ ਗਈ ਤੇਰੀ।
ਉਹ ਹਵਾ ਜੀ ਮਾ, ਅੱਛਾ ਹਵਾ ਹੀ
ਹਾਂ
ਕੱਲੀ ਹਵਾ
ਹੈ,
ਬਾਈ ਆ
ਮਾਰਦਾ ਉਹ ਕੰਪਰੈਸ਼ਰ ਤਾਂ ਹੈਗਾ ਹੀ।
ਅੱਛਾ ਹਵਾ ਹੀ, ਮੈਂ ਤਾਂ ਹੀ ਕਹਿੰਦਾ।
ਉਹ ਕੁਝ ਨਹੀਂ ਕਾਲੇ ਪਤਾ ਲੱਗਦਾ ਰੰਗ ਕਾਲੇ ਪਰ ਕਾਲੇ ਦਾ ਕਿਆ ਪਤਾ ਲੱਗਣਾ, ਹੱਦ ਹੋ ਗਈ ਤੇਰੀ ਯਾਰ।
ਇਹ ਗੱਲ ਪੱਕੀ ਹੈ ਬਾਈ। ਇੱਧਰ ਬਾਈ ਜਗਦੀਪ ਨੂੰ ਮਿਲੋ।
ਠੀਕ ਆ ਜੀ, ਵਧੀਆ।
ਹੋ ਗਿਆ ਬਾਈ ਵਿਆਹ?
ਹਾਂ ਜੀ, ਹਾਂ।
ਪਹੁੰਚ ਗਏ?
ਜਗਦੀਪ ਨੇ ਲਾਉਣੀ Sliding ਵਾਲੀ ਮੰਜੀ।
ਕਦੋਂ ਪਹੁੰਚੇ?
ਅੱਜ ਸਵੇਰੇ ਆਏ।
ਸਵੇਰੇ ਆਇਆ। ਠੀਕ ਹੈ ਠੀਕ ਹੈ ਬਾਈ। ਜਗਦੀਪ ਨੇ ਟਰਾਲਾ ਖੜਾਇਆ।
ਖੜਾਏ ਨੂੰ ਤਾਂ ਹਫਤਾ ਹੋ ਗਿਆ।
ਨਹੀਂ ਹਫਤਾ ਤਾਂ ਨਹੀਂ ਹੋਇਆ, ਤਿੰਨ ਚਾਰ ਦਿਨ ਹੋਏ ਹੁਣ,
ਹਫਤਾ ਨਹੀਂ ਹੋਇਆ, ਝੂਠ ਨਾ ਬੋਲ। ਤਿੰਨ ਚਾਰ ਦਿਨ ਆਪਣੇ ਕੋਲ ਤਾਂ ਲਾ ਦੇ।
ਤਿੰਨ ਚਾਰ ਦਿਨ ਹੋ ਗਏ।
ਉਹ ਸ਼ਾਮ ਨੂੰ ਕਢਾ ਗਿਆ ਤਾਂ ਇਹ, ਮੈਂ ਕਿਹਾ ਚੱਲ ਕਢਾ ਦੇ, ਕੋਈ ਹੋਰ ਲਾ ਦੇ ਕਰਦਾ। ਇਹਨੂੰ ਵੀ ਪਤਾ ਹੀ ਆ ਫਸੇ ਹੁਣ ਕਿਆ ਕਰੀਏ, ਜਿਹਨਾਂ ਦਾ ਹੋਇਆ ਉਹ ਲੈਣ ਨਹੀਂ ਆਉਂਦੇ।
ਤੇ ਬਾਈ ਇੱਕ ਤਾਂ ਹਾਂ ਵੀਰੇ ਮੈਂ ਹਾਂ
ਖੜਾਇਆ ਵੀ ਪਤਾ ਕਾਹਦੇ ਦਾ, ਦੋ ਟਰਾਲੇ ਹੋਰ ਵਿੱਚ ਫਸਣੇ ਨੂੰ ਫਿਰਦੇ ਤੇ ਮੈਂ ਇਹਨੂੰ ਖੜਾ ਰੱਖੋ, ਜੇ ਕਰਮਾ ਜਦ ਮਰਜ਼ੀ ਦੇ ਦਿਓ ਬਸ।
ਜਦ ਮਰਜ਼ੀ ਕਰ ਦੋ।
ਹਾਂ,
ਤੇ ਜਗਦੀਪ ਨੇ ਬਾਈ ਟਾਇਰ ਤਾਂ ਤੁਹਾਡੇ ਸਾਹਮਣੇ ਪਹਿਲਾਂ ਵੀਡੀਓ ਬਣਾਈ ਸੀ ਜਦ ਪਵਾਤੇ, ਤੇ ਹੁਣ ਪਿੱਛੇ ਉਹ ਲਵਾ ਤਿਆ ਡਾਲੇ ਦੇ, ਤੇ ਇੱਕ ਮੰਜੀ ਲਵਾਉਣ ਲੱਗਿਆ। ਇਹਦੇ ਆਹ ਪੁੱਛਦੇ ਆ ਮੰਜੀ ਇੱਕ ਨਵੇਂ ਉਹਦੇ ਨਾਲ ਲਵਾਉਣ ਲੱਗਿਆ ਇਹ। ਬਾਕੀ ਦੇਖਦੇ ਆ ਜੇ ਪਾਸ ਹੋਏ ਤਾਂ ਤਰਲੋਚਨ ਆਪਣੇ ਵਾਲੀ ਨੂੰ ਵੀ ਲਾਉਣੀ ਹੈ ਮੰਜੀ ਦਾ।
ਪਾਸ ਪਤਾ ਕਿੱਕਣਾ ਹੋਣੀ ਦੀ ਗੱਲ, ਥੋੜਾ ਜਿਹਾ ਪੈਪ ਦਾ ਚੱਕਰ ਪੈ।
ਮੈਂ ਕਰ ਲਓ ਬਾਈ ਆ ਖੜਾ ਟਰਾਲਾ, ਪਹਿਲਾਂ ਤਾਂ ਇਹਨੇ ਉਹ ਪਿੱਛੇ ਲਵਾਤੇ, ਪਿੱਛੇ ਤਾਂ ਲੱਗ ਗਏ ਦੋਹੇ।
ਆਹ ਚੱਲਦਾ ਨਹੀਂ ਆ।
ਹਾਂ, ਦੋ ਲਵਾ।
ਇਹ ਯਾਰ ਬਹੁਤੇ ਨਹੀਂ ਲਵਾਉਣੇ ਤੇ ਜ਼ਿਆਦਾ ਉੱਚੇ ਲਵਾਤੇ ਤਾਂ ਇਹ।
ਕਿਆ? ਨਹੀਂ ਨਹੀਂ ਕਾਲੇ, ਚਾਹੀਦਾ ਇਹ ਤਾਂ।
ਹਾਂ
ਨਾ ਨਾ,
ਪਤਾ ਕਿਆ ਗੱਲ ਆ, ਕਈ ਵਾਰ ਭਰੀ ਫਸ ਜਾਂਦੀ ਹੈ।
ਨਹੀਂ ਨਹੀਂ, ਪੇਪਰ ਆਈ ਤੇ ਫਾਨਾ ਭਰੀ ਨੂੰ
ਹਾਂ ਨਾ ਠੀਕ ਹੈ, ਇਹਦਾ ਘੈਂਟ ਬਣਾਤੀ ਤਾਂ ਐਨ ਗੱਲ ਬਣ ਗਈ।
ਬਣ ਗਈ ਗੱਲ ਹੈ ਨਾ। ਆ ਪੱਤੀਆਂ ਨਹੀਂ ਤੀਆਂ ਹੈਗੀਆਂ, ਪੱਤੀਆਂ ਲੱਗ ਲਵਾਤੀਆਂ।
ਹਾਂ
ਜੇ ਕੱਲ੍ਹ ਨੂੰ ਡਾਲਾ ਆ ਖੋਲ ਲੈਣਾ ਜਗਾੜ, ਪੱਤੀਆਂ ਹੈਗੀਆਂ, ਠੀਕ ਨੀ ਗੱਲ?
ਹਾਂ ਹਾਂ ਪੱਤੀਆਂ ਹੈਗੀਆਂ, ਠੀਕ ਹੈ ਠੀਕ ਹੈ, ਸਾਰਾ ਕਰਾ ਤਿਆ ਇਹ।
ਹੂੰ ਹਾਂ, ਨਹੀਂ ਪੱਤੀਆਂ ਹੋਣਗੀਆਂ ਜਿਹੜੀ ਨਾਲ ਨਹੀਂ ਮਿਲੀਆਂ ਡਾਲੇ।
ਪਹਿਲਾਂ ਪੱਤੀਆਂ ਹੈ ਨਹੀਂ ਦੀਆਂ। ਜਗਦੀਪ ਇੱਕ ਕੰਮ ਆਪਾਂ ਨੇ ਹੋਰ ਕਰਨਾ ਵੀਰੇ, ਤੈਂ ਗੰਨਾ ਗੇਰੀ ਨਹੀਂ ਇਹਦੇ ਪੇ ਪਿਛਲੀ ਵਾਰ।
ਹਾਂ, ਮੈਂ ਤਾਂ ਬੈੱਡ ਐਤਕੀ ਖੋਲਿਆ ਚਾਰ ਸਾਲ ਬਾਅਦ ਇਹਦਾ
ਉਹ ਹਾਂ ਇਹ ਤਾਂ ਯਾਤਰਾ ਪਰੇ ਰਿਹਾ ਹੈ ਨਾ।
ਬਰਾਬਰ। ਇਹ ਤਾਂ ਜਾਂਦਾ
ਸਹੀ ਗੱਲ ਹੈ ਸਹੀ ਗੱਲ ਹੈ। ਹਾਂ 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 ਹਾਂ
ਬੈੱਡ ਹੀ ਨਹੀਂ ਖੋਲਿਆ, ਵੀਹ ਚ ਲਿਆਏ ਤੇ ਜ਼ਿਆਦਾ ਮੁੜ ਕੇ ਬੈੱਡ ਹੀ ਨਹੀਂ ਨਾ ਖੋਲਿਆ, ਬੈੱਡ ਐਤਕੀ ਖੋਲਿਆ ਇਹਦਾ।
ਸਹੀ ਗੱਲ ਹੈ।
ਲਾਗਾਂ ਬੰਦੇ ਟੇਢੇ ਲੱਗਦੇ ਆ। ਮੈਂ ਉਧਰਲਾ ਜਾ ਕੇ ਉਧਰ ਜਾ ਕੇ ਆ ਵੀ ਉੱਕਣਾ ਹੀ ਲੱਗਦਾ।
ਮੈਂ ਉਹੀ ਦੇਖਦਾ ਵੀ ਚੱਕਰ ਕਿਆ ਹੈ। ਹਾਂ ਮੈਂ ਕਿਹਾ ਇਹ ਪਿੱਛੇ ਹਟਮਾ ਲਾ ਤਿਆ।
ਨਾ ਨਾ ਨਾ,
ਹਾਂ ਵਾਕਈ
ਮੈਨੂੰ ਵੀ ਆਈ ਭੁਲੇਖਾ ਪਿਆ ਪਹਿਲਾਂ।
ਹਾਂ, ਪਰ ਅੰਦਰ ਨੂੰ ਕਰੇ ਵੇ ਇਹ, ਅੰਦਰ ਨੂੰ ਟਿੱਪਰ ਜੀ।
ਹਾਂ, ਅੰਦਰ ਨੂੰ।
ਨਹੀਂ ਠੀਕ ਹੈ ਠੀਕ ਹੈ। ਹਾਂ ਜਗਦੀਪ, ਅੱਛਾ ਪਹਿਲੀ ਵਾਰ ਗੰਨਾ ਲੈ ਕੇ ਜਾਣਾ ਜਿੱਦਾਂ ਟਰਾਲਾ ਲਿਆ ਇਹਦੇ ਪਰ ਹੈਂ।
ਹੂੰ ਹਾਂ,
ਠੀਕ ਹੈ ਆ ਤਾਂ ਬਾਈ ਲੱਗ ਗਿਆ। ਹੁਣ ਮੰਜੀ ਦਾ ਦੱਸ ਕਿਵੇਂ ਕਰਨਾ ਤਾ ਇਹਦਾ।
ਮੰਜੀ ਸਲਾਈਡਰ ਲਾਉਣ ਲੱਗੇ, ਬਣਾ ਕੇ ਦੇਖਦੇ ਆ ਬਸ।
ਹਾਂ ਕਾਲਾ ਵੀ ਪਹੁੰਚ ਗਿਆ। ਕਿੰਨਾ ਪਹਿਲਾਂ ਇਹਦੇ ਟਰਾਲੇ ਨੂੰ, ਇਹਨੂੰ ਮੰਜੀ ਤੇਰੇ ਵਾਲੇ ਨੂੰ ਕਿਵੇਂ ਲੱਗੀ?
ਠੀਕ ਹੈ,
ਤੈਂ ਵੀ ਮੰਜੀ ਲਵਾਈ ਆ?
ਇਹਦੇ ਤਾਂ ਲੱਗੀ ਵੀ ਪਹਿਲਾਂ ਹੀ।
ਮੈਂ ਟਰੈਕਟਰ ਲਾਈ ਵੀ ਹੈ।
ਨਹੀਂ ਤੂੰ ਕਿਆ ਕਰਵਾਇਆ ਤਾਂ ਟਰਾਲੇ ਦਾ ਕਿਰਾਇਆ ਤਾਂ ਹੈ ਕੁਛ।
ਕਾਲੇ ਇਹਨੇ ਵੀ ਉਹੀ ਲਵਾਇਆ ਜਗਾੜ, ਉਹ ਪਿੱਛੇ ਵਾਲੇ
ਉਹ ਲਵਾਇਆ ਇੱਕ ਉਰੇ ਲਵਾਈ ਕੰਨ ਜੀ ਦੇਖੀ ਕਿਤੇ ਰਹਿ ਤਾਂ ਨਹੀਂ ਗਿਆ ਮਾਰੀ
ਅੱਛਾ ਅੱਛਾ ਅੱਛਾ, ਤੈਂ ਮਤਲਬ ਤੈਂ ਪਿੱਛੇ ਡਾਲੇ 'ਤੇ ਲਵਾਇਆ ਉਹ।
ਇੱਕ ਕੰਨ 'ਚ ਲਵਾਏ
ਇੱਕ ਆਹ ਲਵਾਏ ਰੱਸੇ ਵਾਲੇ ਜਗ੍ਹਾ ਮਾਰੀ ਰੰਗ ਕਰ ਕਰਕੇ ਝਾੜੂ ਝਾੜੂ
ਠੀਕ ਹੈ ਠੀਕ ਹੈ। ਤਰਲੋਚਨ ਡਾਲੇ ਵਾਲਾ ਤਾਂ ਮੇਰੇ ਵੀ ਉਹ ਕਰਦੇ ਕਦ ਖੜਾ ਮੈਂ ਟਰਾਲਾ, ਪਰ ਮੈਂ ਗੰਨਾ ਲੱਦਣਾ ਹੁਣ ਪਰਚੀ ਆ ਗਈ।
ਬਣ ਗਿਆ।
ਉਧਰੋਂ ਪਰਚੀ ਆ ਗਈ ਮੇਰੀ।
ਦੇ ਦੇ
ਹੈਂ ਮਿਲ ਨਹੀਂ ਚੱਲਿਆ।
ਉਹ ਮਿਲ ਤਾਂ ਨਹੀਂ ਚੱਲਿਆ ਹਲੇ। ਬਸ ਫਿਰ ਉਹ ਇੱਧਰ ਪੀਸ ਤਾਂ ਪੇਂਟਰ ਦੀ ਬੁੱਧੂ ਦੇਖੋ ਪੇਂਟ ਵਧੀਆ
ਤਿੰਨ ਨੂੰ ਤਿੰਨ ਨੂੰ
ਨਹੀਂ ਪੇਂਟ ਤੇਰਾ ਇੱਕ ਮੈਂ ਤਾਂ ਪਹਿਲਾਂ ਹੀ ਸਿਫਤ ਕਰਕੇ ਹਟਿਆ ਵੀ ਇੱਕ ਨੰਬਰ ਚੀਜ਼ ਬਣਾਈ ਆ ਬਾਈ, ਦੇਖ ਹੈ।
ਇੱਕ ਨੰਬਰ ਮੀਨਾਕਾਰੀ ਨਹੀਂ ਕਰਨੀ ਤੇ ਪਰ ਕਰਨੀ ਆ ਕਰਨੀ ਆ।
ਆਦੇ ਯਾਰ ਇੱਕ ਗੱਲ ਦੱਸ, ਇਹ ਉਤਰਦਾ ਵੀ ਨਹੀਂ ਹੈਗਾ।
ਸੁੱਕ ਕੇ ਬਾਈ। ਐਸਪਾ
ਹਾਂ, ਨਾਲ ਦੀ ਨਾਲ ਮਹਾਰਾਜ ਜਦੇ ਸੁੱਕ ਗਿਆ ਦੇਖ।
ਐਸਪਾ ਉਹ ਪੁਸ਼ਪਾਰਾਜ ਇਹ ਐਸਪਾ।
ਨਹੀਂ ਚੀਜ਼ ਹੈ ਬਾਈ ਯਾਰ ਬਾਈ ਉਈਓ ਕਹੀ ਕਿ ਪਾਲੀ ਪੇਂਟਰ ਨਾ, ਸਾਡਾ ਤਾਂ ਤਰਲੋਚਨ ਪੇਂਟਰ ਹੈ।
ਤਰਲੋਚਨ ਪੇਂਟਰ ਆ ਬਾਈ ਸਾਡਾ।
ਹੈਂ ਇਹਦਾ ਤਰਲੋਚਨ ਪੇਂਟਰ ਹੈ।
ਹਾਰ ਕੇ ਦੇਖ ਲੈ ਉੱਥੇ ਹੀ ਆਏ ਆ। ਹਰਪ੍ਰੀਤ ਕਹਿੰਦਾ ਮੈਂ ਉਹ ਤੇ ਕਰਾਉਣਾ ਰੰਗ, ਹਾਰ ਹਾਰ ਕੇ ਮੈਂ ਹੀ ਕਰਕੇ ਤੇ ਦੋ ਚੀਜ਼ਾਂ ਨੂੰ ਇਹ ਪਹਿਲਾਂ ਹੋਣਾ ਤਾਂ ਜੰਗ ਲੱਗੀ ਤਾਰੀ ਫੇਰ ਕਰਿਆ ਖੁਰਚਿਆ ਉੱਥੀ ਆਈ।
ਹਾਂ ਨਹੀਂ ਨਹੀਂ ਬਾਈ ਹੁਣ ਕਿਤੇ ਤੋਂ ਘੱਟ ਹੈ। ਚੱਲ ਪਹਿਲਾਂ ਹੈਗਾ ਤਾਂ, ਹੁਣ ਤਾਂ ਪਾਲੀ ਪੇਂਟਰ ਨੂੰ ਫੇਰ ਕਰਦਾ ਤੂੰ,
ਮੈਂ ਤਾਂ ਕਦੇ ਪਹਿਲਾਂ ਪੇਂਟ ਨਹੀਂ ਕਰਿਆ ਅੱਜ ਤੱਕ,
ਪੇਂਟ ਨਹੀਂ ਦਾ ਕਰਿਆ।
ਮੈਂ ਤਾਂ ਹੀ ਕਹਿਣਾ।
ਹਾਂ
ਕਦੇ ਕਰੀ ਨਹੀਂ ਅੱਜ ਤੱਕ, ਪੇਂਟ ਨਹੀਂ ਕਰਿਆ। ਡੈਡੀ ਕਰ ਲੈਂਦਾ ਮਾੜਾ ਮੋਟਾ, ਮੈਂ ਤਾਂ ਕਦੇ ਪੇਂਟ ਨਹੀਂ ਕਰਿਆ ਤੱਕ ਜ਼ਿੰਦਗੀ 'ਚ।
ਸਹੀ ਗੱਲ। ਨਹੀਂ ਬਾਈ ਤੇਰੀ
ਜਿਹੜਾ ਬਣ ਕੇ ਜਦੀ ਪੇਂਟ ਜਿਵੇਂ ਨਾ ਉਤਰਦਾ ਨਹੀਂ ਹੈਗਾ।
ਆ ਉਤਰਦਾ
ਹਾਂ ਇਹ ਤਾਂ ਗੱਲ ਹੈਗੀ ਹੈ।
ਜ਼ਿੰਦਗੀ 'ਚ ਪਹਿਲੀ ਵਾਰ ਪੇਂਟ ਕਰਨਾ ਸ਼ੁਰੂ ਕਰਿਆ, ਦਿਲ ਰੱਖ ਕੇ ਸਿੱਖਿਆ ਨਾ ਕਰਿਆ ਐਨ ਕਰਿਆ।
ਆ ਟੂਲ ਇਹਨੂੰ ਲਾਉਣਾ
ਨਹੀਂ ਐ ਤਾਂ ਕੋਈ ਸਿੱਖ ਕੇ ਆਉਂਦਾ ਵੀ ਨਹੀਂ, ਬੰਦਾ ਕਰੇ ਤਾਂ ਹੀ ਸਿੱਖਦਾ ਹੈ ਕਿ ਨਹੀਂ?
ਹਾਂ ਨੀਤ ਚਾਹੀਦੀ ਬੰਦੇ ਦੀ, ਨੀਤ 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 ਹੋਣੀ ਚਾਹੀਦੀ ਬੰਦੇ ਦੇ ਕੰਮ ਕਰਨੇ ਫਿਰ।
ਨਹੀਂ ਬਾਕੀ ਚਲੋ ਇਹ ਤਾਂ ਆਲ ਰਾਊਂਡਰ ਹੈ। ਕਿਉਂ ਬਾਈ ਸੈਂਟੀ?
ਇਹ ਥੋੜਾ ਦੁੱਲੇ ਮਿੱਟੀ ਦੀ ਦੁਨੀਆ ਰੋਂਦੀ ਆ।
ਸੈਂਟੀ ਐਨਕਾਂ ਕਾਲੀਆਂ ਲਾ ਕੇ ਘੁੰਮੀ ਜਾਂਦਾ ਆਲੇ ਦੁਆਲੇ ਨੂੰ। ਸੈਂਟੀ ਆ ਕਿਆ ਕਰਨ ਲੱਗਿਆ ਤੂੰ?
ਇਹ ਜਗਾੜ ਲਾਉਣ ਲੱਗੇ ਮੰਜੀ ਵਾਲਾ।
ਨਹੀਂ ਮੰਜੀ ਵਾਲਾ ਉਹ ਤਾਂ ਲਾਉਣ ਲੱਗਿਆ ਮੈਨੂੰ, ਇੱਧਰ ਲਾਉਣੀ ਆ
ਨਾ ਨਾ ਥੱਲੇ
ਨਾ ਨਾ ਉੱਧਰ ਲਾਉਂਗੇ,
ਫਿਰ ਤੂੰ ਚੱਲਿਆ ਤਾਂ ਇੱਧਰ ਨੂੰ ਹੈ।
ਥੱਲੇ ਵੜ ਕੇ ਜਾਊਂਗਾ ਨਾ।
ਅੱਛਾ ਅੱਛਾ,
ਇੱਧਰ ਟੂਲ ਹੈ, ਉੱਧਰ ਲਾ ਲਾ ਕੇ ਉਧਰ ਪਤਾ ਕਿਆ ਹੈ, ਉਧਰ ਠੀਕ ਹੈ ਵੈਸੇ ਉੱਚੀ ਲੱਗ ਜਾਣੀ ਸੀ।
ਟੂਲ ਦੇ ਨਾਲ।
ਪ੍ਰੋਬਲਮ ਉਹ ਆ ਵੀ ਉਧਰ ਨੂੰ ਬੰਦਾ ਕੌਜ ਨਹੀਂ ਪੈਂਦਾ, ਪੁੱਠਾ ਪੈ ਜਾਂਦਾ।
ਔਖਾ ਹੋ ਜਾਂਦਾ। ਹਾਂ ਔਖਾ
ਉਧਰ ਕੇ ਜਾਣਾ ਫੇਰ ਘੁੰਮ ਕੇ ਆਉਂਗਾ ਫੇਰ ਚੜਨਾ।
ਜਣੀ ਮਿਲ ਚ ਤੋਂ ਉਧਰ ਆਉਂਦੀ ਹੈ।
ਹਾਂ।
ਜਿਹੜੇ ਹੁਣ ਜਿਕਣਾ ਉੱਚਾ ਜਿਹੜਾ ਆਪਣਾ ਪਲੇਟਫਾਰਮ ਲਵਾ ਲੈਂਦਾ, ਦਵੱਲੇ ਚੜ੍ਹਨੇ ਨੂੰ ਹੋ ਜਾਂਦਾ, ਉਹ ਲੋਟ ਆ, ਫੇਰ ਉਹ ਉਧਰ ਸਕਦਾ ਉਧਰ ਨੂੰ ਪਲੇਟਫਾਰਮ ਆਪਾਂ ਉੱਚਾ ਲਾ ਪੋਲੇ ਪੌੜੀ
ਹੂੰ ਉਹ ਪਤਾ ਕਿਆ ਗੱਲ ਹੈ ਤਰਲੋਚਨ, ਉਹ
ਹਾਂ ਹਾਂ ਹਾਂ
ਲਾ ਜਾਂਦੇ ਉਹ ਲੋਟ
ਨਹੀਂ ਕਈ ਵਾਰ ਨਾ ਭੁਲੇਖੇ ਨਾਲ ਬੰਦਾ ਉੱਧਰ ਪਿਆ ਹੁੰਦਾ, ਕਈ ਵਾਰ ਇੱਧਰ ਨੂੰ ਅਗਲਾ ਸੱਜੇ ਪਾਸੇ ਨੂੰ ਚੜ੍ਹ ਕੇ ਸੈਲਫ ਮਾਰ ਔਖਾ ਹੁੰਦਾ ਉੱਧਰ, ਉਹ ਉਹ ਰੋਂਗ ਸਾਈਡ ਹੋ ਗਈ ਉੱਧਰ।
ਆ। ਤਾਂ ਗੱਲ ਹੈ, ਸਹੀ ਗੱਲ ਆ,
ਆਪਣਾ ਹੀ ਸਰਕਲ ਜਿਹਾ ਨਹੀਂ ਬਣਿਆ ਉਧਰ ਪੈ ਕੇ ਉੱਠਣ ਦਾ।
ਹਾਂ ਸਿੱਧੇ ਪਾਸੇ ਨੂੰ ਹੈ ਬਾਈ।
ਸਹੀ ਗੱਲ ਆ।
ਹੇਠਾਂ ਪੈ ਲਵਾਉਣੀ ਹੈ ਹੇਠਾਂ ਹੀ ਤੇ
ਹਾਂ ਦੇਖਦੇ ਹੈ।
ਇਹਨਾਂ ਦਾ ਆਰਾਮ ਨਾਲ
ਰੇਲਿੰਗ ਵਾਲੀ।
ਫਿਰ ਤਾਂ ਬਹੁਤ ਨੀਵੀਂ ਆ ਜਾਣੀ ਜਗਦੀਪ।
ਜਾ ਕੇ ਮਿਲ ਜਾ ਕੇ ਸੌਣਾ ਪੰਜ ਕੱਲ ਨੂੰ ਨੰਬਰ ਆਉਣਾ ਉਹਨਾਂ ਵਾਸਤੇ ਵਧੀਆ, ਨਹੀਂ ਤਾਂ ਟਰੈਕਟਰ ਵਾਲੀ ਸਭ ਤੋਂ ਵਧੀਆ।
ਨਾ ਨਾ ਉਹਦੇ ਨਾਲ ਖਹਿਰੀ ਜਾਊਗੀ ਬਸ ਇੱਕ ਡੇਢ ਇੰਚ
ਇਹ ਬਾਈ ਮੈਂ ਦੱਸਦਾ ਤਰਲੋਚਨ ਤੇਰੇ ਨੂੰ ਕਾਲੇ, ਇਹਦੇ ਨਾਲ ਰੱਖਣੀ ਇੱਥੇ
ਇੱਕ ਡੇਢ ਇੰਚ ਬਸ।
ਇੰਨੀ ਕੁ।
ਜਿੰਨਾ ਗੱਦਾ ਆਉਣਾ ਥੱਲੇ ਬਸ, ਜਿੰਨਾ ਗੱਦਾ ਆਉਣਾ ਉੱਪਰ
ਹਾਂ
ਇੱਕ ਇਹਦਾ ਹੋਰ ਵੀ ਕਾਲੇ ਫਾਇਦਾ ਰਹਿਣਾ, ਟੂਲ ਟਾਲ ਚ ਬਿਸਤਰਾ ਬੁਸਤਰਾ ਜਾਂ ਕੁਝ ਵੀ ਰੱਖਣਾ ਮੈਂ ਟੂਲ 'ਚ ਰੱਖਣ ਦੀ ਲੋੜ ਨਹੀਂ,
ਹਾਂ ਹਾਂ
ਪਹਿਲਾਂ ਖੁੱਲਦੇ ਗੱਲ ਦੂਈ ਨੂੰ ਉਹ ਕਰਨਾ ਖੋਲਣੀ ਪੈਂਦੀ ਫਿਰ ਉਹ।
ਇੱਥੇ ਤੱਕ ਆ ਜਾਣੀ ਇਹ, ਇਹਦੇ ਮੂਹਰੇ ਜੋ ਮਰਜ਼ੀ ਰੱਖ ਲਾ ਉਹਦੇ ਚ ਇਕੱਠਾ ਕਰ ਲਾ, ਇਕੱਠਾ ਕਰਕੇ ਨਾ ਇਹ ਰੱਖ ਲਾ।
ਹਾਂ ਹਾਂ ਮੂਹਰੇ ਰੱਖ ਲੈ।
ਹੁਣ ਪਾਵੇ ਵਾਲਾ ਵੀ ਆਪਾਂ ਨੇ ਕੈਨਸਲ ਕਰਤਾ ਕੰਮ, ਤੂੰ ਕਹਿੰਦਾ ਪਾਵੇ ਲਵਾ ਦੀ, ਪਾਵੇ ਨਾਲੋਂ ਚਾਚਾ ਕਹਿੰਦਾ ਸੰਗਲੀ ਲੋਟ ਆ।
ਹਾਂ ਹਾਂ ਅੱਛਾ।
ਆਵੇ ਚੱਕ ਚਕਈਏ ਨਾਲੋਂ ਆਪਾਂ ਨੇ ਮੂਹਰੇ ਵਿੱਚ ਝੁਕਣੇ ਦੀ ਬਣਾਉਣੀ ਆ, ਝੁਕਣਾ ਹੀ ਨਹੀਂ ਚਾਹੀਦਾ।
ਹਾਂ, ਝੁਕਣੇ ਦੀ। ਹਾਂ
ਅਸਲ 'ਚ ਨਾ ਜੇ ਪੈਪ ਆ ਉਹ ਲੱਗ ਜਾਂਦਾ ਉਹ ਸਿਰੇ ਤੱਕ ਪੈਪ ਚੱਕ ਕੇ ਦੇਖ।
ਹਾਂ,
ਆਹ ਪੈਪ ਚਾਚਾ ਕਹਿੰਦਾ ਮੈਂ ਤੂੰ ਇੱਕ ਵਾਰ ਚੱਲਦਾ ਦੇਖ ਲੈਣੀ, ਫਿਰ ਉਹਦੇ ਨਾਲ ਦਾ ਲਿਆ ਕੇ ਲਾ ਦਾਂਗੇ।
ਉਹ ਹੈ।
ਇਹਦਾ ਸੰਗਲੀ ਹੋਰ ਵੀ ਹੈ, ਪੱਲੀ ਪੈ ਜੇ ਕਰਨੀ ਉੱਪਰ।
ਉਹਦੇ ਨਾਲ ਪਤਾ ਕਿਆ ਹੈ, ਜੇ ਉਹ ਪੈਪ ਲੱਗ ਗਿਆ ਨਾ ਸੰਗਲੀ ਦੀ ਲੋੜ ਆ ਨਾ ਕਾਹੇ ਦੀ ਲੋੜ ਆ।
ਹੂੰ, ਉਹ ਵੀ ਸਹੀ ਗੱਲ ਹੈ।
ਪੈਪ ਦਾ ਦੇਖ ਕਿਹੜਾ ਕਹਿੰਦੇ ਕਾਲਾ ਦੁੱਲੇ, ਕਿਹੜਾ ਪੈਪ ਆ ਇਹ?
ਜਿਸਤੀ ਪੈਪ ਹੈ ਉਹ।
ਨਾ ਨਾ ਜਿਸਤੀ ਨਹੀਂ, ਐਮ ਐਸ ਪੈਪ ਕਹਿੰਦੇ, ਸਪੈਸ਼ਲ ਆਉਂਦਾ, ਚੱਕ
ਉਹਨੂੰ ਐਮ ਐਸ ਪੈਪ ਕਹਿੰਦੇ ਆ।
ਅੱਛਾ, ਚੱਕੀ ਕਾਲਿਆਂ ਨੂੰ ਇਹ ਐਕੜਾ ਕਰਦੀਆਂ ਚੱਲਵੀਂ।
ਕੇ ਦੇਖੋ। ਓਏ ਹੈਵੀ ਆਉਂਦਾ ਯਾਰ ਥੱਲੇ ਵਾਲਾ। ਜੇ ਚਾਚਾ ਕਹਿੰਦੇ ਜੇ ਇਹਦੇ ਨਾਲ ਦਾ ਇਹਦਾ ਬਾਪੂ ਕਹਿੰਦਾ ਮਿਲ ਗਏ, ਇਹਦੇ ਨਾਲ ਦਾ ਲਿਆਉਣਾ
ਹਾਂ ਹਾਂ
ਆਹ, ਫਿਰ ਆਹ ਪੈਪ ਆਉਣਾ ਦਸ ਫੁੱਟ ਦੋਏ ਪਾਸੇ, ਜਿੱਥੇ ਤੱਕ ਮੰਜੀ ਆਉਣੀ ਆ ਉੱਥੇ ਤੱਕ ਆ ਜਾਣਾ ਬਾਹਰ, ਸਿਰੇ ਤੱਕ ਕੇ ਬਾਹਰ ਇਹਦੇ ਨਾਲ ਦਾ ਹੀ ਆਊਗਾ।
ਹਾਂ, ਠੀਕ ਹੈ। ਅੰਦਰ ਬਾਹਰ, ਠੀਕ ਹੈ ਠੀਕ ਹੈ, ਸਮਝ ਗਿਆ ਮੈਂ ਤੇਰੀ ਗੱਲ। ਨਹੀਂ ਫਿਰ ਉਹ ਉਹ ਹੁਣ ਹੋਰ ਕੰਮ ਕਰਨ ਲੱਗਿਆ।
ਹਾਲੇ ਹੋਰ ਜਗਾੜ ਚ ਆ ਉਹ।
ਹਾਂ ਬਾਈ, ਦੇਖਦੇ ਆ, ਮੈਂ ਤਾਂ ਹੀ ਬਾਅਦ ਚ ਲਵਾਉਂਗਾ ਹੁਣ, ਪਤਾ ਤਾਂ ਲੱਗ ਜਵੇ, ਫਿਰ ਬਾਅਦ ਚ ਇਹ ਹੋਰ ਕੁਝ ਕਰ ਦਿੰਦੇ ਆ।
ਹਾਂ ਕਰਾਇਆ ਪਹਿਲਾਂ ਇੱਕ ਗੇੜਾ ਇਹਦੇ ਨਾਲ ਲਾ ਕੇ ਪੈ ਪੂ ਕੇ ਦੇਖ ਆਈ।
ਮੈਂ ਤਾਂ ਹੀ ਕਹਿੰਦਾ ਵੀ ਹਾਲੇ ਕਿਹੜਾ ਹੁਣ
ਫਿਰ ਸੋਧ ਕਰੂੰਗੇ ਮਾੜੀ ਮੋਟੀ।
ਆ ਫੇਰ ਸੋਧ ਕਰਾਈ ਆ ਕੇ
ਪਰਚੀ ਆ ਗਈ ਪਹਿਲਾਂ, ਹੁਣ ਇੱਕ ਇੱਕ ਤਾਂ ਇੱਕਣਾ ਹੀ ਲੱਗਣਾ ਹੁਣ, ਇੱਕ ਗੇੜਾ ਤਾਂ ਹੁਣ ਇੱਕ- ਇਹ ਬਾਈ ਕਰ ਦਿੰਦੇ ਆ। ਮੈਂ ਸਕੰਜਾ ਬਣਾਇਆ, ਉਹਦੇ ਬਾਅਦ ਨਾ ਉਹ ਝਰਨਾ ਜਾ, ਉਹਦੇ ਬਾਅਦ ਹੋਰ ਸੋਧ ਕਰਤੀ, ਸਕੰਜਿਆਂ ਦੀ ਹੋਰ ਸੋਧ ਕਰਤੀ। ਠੀਕ ਹੈ, ਇਹਦਾ ਮਤਲਬ ਪਹਿਲਾਂ ਹੁਣ ਇੱਕ ਵਾਰ ਕਰ ਲੈਣ ਦੇ।
ਬਦਲੀ ਜਾਣਾ ਇਹਦਾ। ਹੁਣ ਆਹ ਮੰਜੀ ਕਿਸੇ ਦੇ ਹੈ ਨਹੀਂ ਦੀ, ਇਹ ਆਪਾਂ ਨੇ ਕਹਿ ਕੇ ਉਦਾਂ ਹਾਂ ਵੀ ਹਾਂ ਇੱਕਣਾ ਲਾ ਕੇ ਦੇਖਦੇ ਆ।
ਆਪਾਂ ਕਰਾਈ ਸਲਾਹ ਵੀ ਇੱਕਣਾ ਕਰੋ, ਬਾਕੀ ਹੁਣ ਜੇ ਪਾਸ ਹੋ ਗਈ ਬਾਈ ਫਿਰ ਤਾਂ।
ਨਹੀਂ ਪਾਸ ਹੋ ਜਾਣੀ ਪੈਪਾਂ
ਹਾਂ
ਕਾਰਾਗਰੀ ਰਹਿ ਇਹੀ ਸਾਰੀ ਉਮਰ ਬੰਦਾ ਸਿੱਖਦਾ ਵੀਰੇ।
ਪੈਪਾਂ ਕਰਕੇ ਪਿਆ ਹੋ ਜਿਵੇਂ ਸਾਨੂੰ, ਜੇ ਉਹ ਪੈਪ ਹੋਵੇ ਤਾਂ ਨੀਚੋਂ ਆ।
ਹਾਂ,
ਹਾਂ ਹਿਲਦੀ ਤਾਂ ਵੈਸੇ ਆ ਵੀ ਨਹੀਂ ਜੰਟੀ
ਪੱਤੀ ਹਲਕੀ ਲਾਈ ਵੀ ਸੈਂਤੀ ਸੈਂਟੀ, ਆਹ ਆ ਜਿਹੜੀ ਇਹਨੂੰ ਲਾਈ ਆ
ਕਿਹੜੀ ਐਂਗਲ ਆ
ਐਂਗਲ ਆ ਦੋ ਲੱਗਣੇ ਇਹਨੂੰ,
ਐਂਗਲ। ਅੱਛਾ ਅੱਛਾ
ਤੇ ਪਿੱਛੇ ਵੀ ਲਾਉਣਾ ਇਹਦੇ।
ਇੱਕ ਪਿੱਛੇ ਲੱਗਣਾ ਬਾਅਦ ਚ, ਡਬਲ ਸਪੋਰਟ ਇਹਦੇ ਵਿੱਚ ਪੈਪ ਚੱਲਦਾ ਹੋ ਜਾਣਾ
ਅੱਛਾ, ਪਿੱਛੇ ਵੀ ਲੱਗਣਾ, ਠੀਕ ਹੈ ਠੀਕ ਹੈ। ਇਹਦੇ ਵਿੱਚ ਪੈਪ ਚੱਲਦਾ ਕਰਨਾ ਵੀ ਘੱਟ ਨਹੀਂ ਹੈਗਾ ਯਾਰ ਏਰੀਆ ਇਹ।
ਯਾਰ, ਇਹਨੇ ਤਾਂ ਅੰਦਰ ਖੜਾਉਣੀ ਆ।
ਇਹਦੇ ਸਾਥ ਖੜਨੀ ਆ। ਇਹਦੇ 'ਤੇ ਕਿਹੜੇ ਵਜਨ ਪੈਣਾ ਹੈ ਨਾ? ਇਹਦੇ ਅੰਦਰ ਆ ਜੇ ਕਰਨੀ, ਬਾਹਰ ਖਿੱਚ ਕੇ ਫਿਰ ਇਹਦੇ ਪਰ ਆ ਜੇ ਕਰਨਾ, ਵਜਨ ਉਰੇ ਆ ਜੇ ਕਰਨਾ।
ਨਹੀਂ, ਵਜਨ ਤਾਂ ਰਹਿਣਾ ਇਹਦੇ 'ਚ,
ਉਰਾ ਰਹੂਗਾ, ਪਰਾਂ ਤਾਂ ਨਹੀਂ।
ਵਜਨ ਤਾਂ ਰਹਿਣਾ ਹੀ ਰਹਿਣਾ ਹੈ।
ਐਂਗਲ ਪਰ ਆ ਜਾਣਾ, ਐਂਗਲ ਪਰ ਆ ਜੇ ਕਰਨਾ ਵਜਨ। ਉਹ ਕਰ ਦੇਣਾ
ਬਾਕੀ ਬਾਈ
ਉਹ ਇਹਦੇ ਨਾਲ ਪੈਪ ਲੱਗਣਾ, ਉਹ ਉਹ ਪੈਪ ਪਿਆ ਉਹ ਦੇ,
ਵਜਨ ਵਜਨ ਕੱਟ ਦੇਣਾ ਵਜਨ ਵਜਨ ਸਭ ਚੱਕ
ਹਾਂ, ਉਰੇ ਜੁੜਨਾ ਇਹਨੂੰ।
ਹਾਂ ਉਹ ਦੇਖ ਪਿਆ
ਅੱਛਾ, ਇਹ ਪੈਪ, ਠੀਕ ਹੈ ਠੀਕ ਹੈ। ਇਹਦੀ ਲੰਬਾਈ ਅੰਦਰ ਨੂੰ ਬਹੁਤ ਹੋ ਜਾਣੀ ਯਾਰ।
ਆ ਵੀ
ਪਾਈ ਨੂੰ ਵਿੱਚ ਪਾਈ।
ਯਾਰ ਪੂਰੀ ਟੂਲ ਜਿੰਨੀ ਆ, ਢਾਈ ਫੁੱਟ ਆ ਪੂਰੀ, ਢਾਈ ਫੁੱਟ ਆ,
ਅੱਛਾ, ਆਹ ਹੈ, ਲੰਬਾਈ ਤੇਰੇ ਨਾਲੋਂ ਘੱਟ ਨਹੀਂ ਹੈਗੀ ਦੀ,
ਦੋ ਇੰਚ ਘੱਟ ਆ, ਦੋ ਢਾਈ ਇੰਚ ਪੈਰ ਬਾਰੇ ਰਹੇ
ਪੈਰ ਬਾਹਰੇ ਰਹੇ ਕਰੋਗੇ ਫਿਰ ਫਾਇਦਾ ਕਿਆ?
ਟੇਢਾ ਹੋ ਕੇ ਪੈ ਜੇ ਕਰੂਗਾ।
ਨਹੀਂ ਤੂੰ ਹੁਣ ਇੰਨੀ ਜਗ੍ਹਾ ਹੈ ਤੀ, ਚਾਹੇ ਅੱਗੇ ਵਧਾ ਲੈਂਦਾ, ਇਹਦਾ ਕੋਈ ਚੱਕਰ ਦਾ, ਪਰ ਇਹਨੇ ਫਿਰ ਅੰਦਰ ਨਹੀਂ ਜਾਣਾ ਦਾ।
ਅੱਗੇ ਨਹੀਂ। ਇਹ ਟੂਲ ਤੇ ਸੱਤ ਇੰਚ ਬਾਹਰ ਆ ਜੱਟੀ, ਪਿੱਛੇ ਨੂੰ ਟੂਲ ਤੇ ਸੱਤ ਇੰਚ ਬਾਹਰ ਆ, ਪੰਜ ਵੀ ਰੱਖੋ ਜਾਣੀ ਦੀ, ਵੈਸੇ ਸੱਤ ਰੱਖੀ ਆ।
ਲੋ ਬਾਈ, ਖੂਹ ਤੇ ਪਾਣੀ ਸਟਾਰਟ ਕਰਤਾ ਇੱਧਰ। ਰਾਤ ਮੋਟਰ ਛੱਡੀ ਤੀ ਆਪਾਂ ਤੇ ਆਹ ਕਿਆਰਾ ਭਰ ਗਿਆ। ਨਹੀਂ, ਕੱਲ੍ਹ ਛੱਡੀ ਤੀ ਆਪਾਂ ਤੇ ਆਹ ਭਰ ਗਿਆ, ਤੇ ਰਾਤ ਇਹਨੂੰ ਕਰ ਗਏ ਤੇ ਇਹਨੇ ਇੱਧਰ ਭਰ ਕੇ ਉਹ ਕਿਆਰਾ ਵੀ ਭਰ ਗਿਆ। ਤੇ ਹੁਣ ਮੋਟਰ ਚੱਲਦੀ ਉਹ ਪਰਾਂ ਨੂੰ ਹੇਠਲੇ ਪਾਸੇ ਤੇ ਉਹ ਭਰ ਜਾਣੇ। ਆਹ ਤਾਂ ਡਬਲ ਭਰਤਿਆ ਬਾਈ ਪੀਟਰ ਨੇ, ਇਹਨੂੰ ਪਾਣੀ ਲਿਆ, ਇਹਦਾ ਪਾਣੀ ਫੇਰ ਟੁੱਟ ਗਿਆ, ਡਬਲ ਭਰ ਹੋ ਗਿਆ। ਚਲੋ ਦੇਖਦੇ ਹਾਂ ਹੁਣ। ਬਾਕੀ ਇਹਨਾਂ 'ਚ ਰੇਹ ਪਾਤਿਆ ਪਹਿਲਾਂ, ਰੇਹ ਪਾ ਕੇ ਫੇਰ ਮੋਟਰ ਚਲਾਈ ਤੀ। ਤੇ ਮੰਡ 'ਚ ਵੀ ਇੱਕ ਪਾਸੇ ਦੂਜੇ ਪਾਸੇ ਵੀ ਮੋਟਰ ਛੱਡਤੀ ਬਾਈ ਅੱਜ। ਤੇ ਇੱਕ ਪਾਸੇ ਦਾ ਪਰਾਂ ਇੱਕ ਖੇਤ ਇੱਕ ਕਿੱਲਾ ਰਹਿ ਗਿਆ, ਬਾਕੀ ਭਰ ਚੱਲਿਆ ਤੇ ਉੱਥੇ ਵੀ ਮੋਟਰ ਚੱਲਦੀ ਆ। ਹੁਣ ਮਾੜਾ ਰੋਪੜ ਜਾ ਕੇ ਆਉਣਾ, ਉੱਥੇ ਕੰਮ ਹੈ। ਬਾਕੀ ਤੁਹਾਨੂੰ ਜਿਹੜੀ ਆ ਜਗਦੀਪ ਵਾਲੀ ਮੰਜੀ ਦੀ ਆ ਬਾਈ, ਦੇਖਦੇ ਆ ਸ਼ਾਮ ਤੱਕ ਕਿੰਨਾ ਕੁ ਪ੍ਰੋਸੈਸ ਆਉਂਦਾ, ਉਹ ਫਿਰ ਹੋਰ ਬਣਾਊਂਗਾ। ਤੇ ਇੱਧਰ ਹੀ ਚੱਲਦੀ ਆ ਬਾਈ ਪਹਿਲਾਂ ਮੋਟਰ। ਹੁਣ ਉੱਧਰ ਹਾਲੇ ਇੱਕ ਬਰਸੀਨ ਦਾ ਇੱਕ ਕਿਆਰਾ ਰਹਿੰਦਾ, ਉਹਦਾ ਵੀ ਹਾਲੇ ਆਪਾਂ ਜਾ ਕੇ ਪਾਣੀ ਛੱਡਣਾ, ਉੱਧਰ ਛੱਡਣਾ। ਤੇ ਪਾਣੀ ਮੋਟਰ ਹੁਣ ਪੂਰਾ ਚੱਲਿਆ। ਪਹਿਲਾਂ ਅੱਧਾ ਗੇਟ ਆਹੀ ਪਤਾ ਨਹੀਂ ਇੱਧਰ ਨੂੰ ਕਿਹਨੇ ਖੋਲ੍ਹਤਿਆ, ਫੇਰ ਪੀਟਰ ਵਾਲੇ ਬਰਸੀਨ 'ਚ ਨੂੰ ਇਹਦਾ ਦੁਬਾਰ ਤੋਂ ਫੇਰ ਭਰ ਗਿਆ ਪੀਟਰ ਨੇ। ਫਿਰ ਹੁਣ ਨੱਕੇ ਹੇਠਾਂ ਨੂੰ ਵੱਢਿਆ ਹੋਣੀ ਕਣਕ ਨੂੰ। ਉਹ ਕਣਕ ਦੀ ਜੰਮੀ ਨਹੀਂ ਤੇ ਉਹਨੇ ਰੌਣੀ ਕਰਤੀ, ਦੁਬਾਰ ਤੇ ਬੀਜੂਗਾ ਹੁਣ ਉਹਨੂੰ। ਪਿਛਲੀ ਵਾਰ ਬਾਈ ਆਹ ਕਣਕ ਜੰਮਣ ਤੋਂ ਪਹਿਲਾਂ ਹੀ ਪਾਣੀ ਨੇ ਦੱਬ ਲਈ ਤੀ, ਫਿਰ ਇਹ 'ਚ ਛਿੱਟਾ ਦਿੱਤਾ ਤਾ ਤੇ ਕਣਕ ਤਾਂ ਜੰਮੇ ਤੀ, ਪਰ ਗੁੱਲੀ ਡੰਡੇ ਨੇ ਬਹੁਤ ਦੱਬ ਲਈ ਤੀ ਇਹ। ਫਿਰ ਜ਼ਿਆਦਾ ਗੁੱਲੀ ਡੰਡੇ ਹੋਏ, ਇਹਦਾ ਝਾੜ ਘਟਤਾ। ਪਰਲੀ ਹਲੇ ਨਿਕਲਣ ਲੱਗੀ ਤੀ, ਉਹ ਫਿਰ ਵੀ ਹੋ ਗਈ ਤੀ ਵਧੀਆ। ਇਹਦੇ ਪਾਣੀ ਨਾਲੇ ਭਰ ਗਿਆ ਆਹ ਕਿਆਰਾ। ਇਹਨੂੰ ਨੱਕਾ ਆਪਾਂ ਛੱਡਿਆ ਨਹੀਂ, ਮਾੜਾ ਮੋਟਾ ਰਹਿੰਦਾ, ਉਹ ਵੀ ਹਲੇ ਪਾਣੀ ਉਤਰਦਾ ਏ, ਭਰ ਜਾਣਾ ਇਹ। ਪੂਰਾ ਡੱਡੂ ਬੋਲੇ ਵੇ ਤੇ ਕਿਆਰੇ ਦੇ। ਵੈਸੇ ਤਾਂ ਇੰਨਾ ਕੁ ਲੱਗਣਾ ਚਾਹੀਦਾ ਬਾਈ, ਪਤਲਾ ਪਤਲਾ ਜਿਹਾ ਪਾਣੀ ਇਹਨੂੰ। ਹੁਣ ਦੇਖੋ ਗਿੱਲਾ ਹੋ ਲਿਆ ਇਹ, ਕਿਤੇ ਕਿਤੇ ਮਾੜੀ ਮੋਟੀ ਕਿਤੇ ਤੱਗੀ ਹੋਣੀ ਹੈ, ਵੈਸੇ ਤਾਂ ਬਰਾਬਰ ਜੀ ਹੋਇਆ, ਇੰਨੀ ਕੁ ਤਾਂ ਸਲਾਬ ਚੜ੍ਹ ਦੇਣੀ ਸਿਰੇ ਤੱਕ। ਪਹਿਲੀ ਵਾਰ ਹੋਇਆ ਬਾਈ ਵੀ ਮੇਰੇ ਨੂੰ ਮੀਂਹ ਮੂੰਹ ਨਹੀਂ ਪਿਆ ਹੈਗਾ, ਜਿਵੇਂ ਕਣਕ ਤੋਂ ਬਾਅਦ ਜਾਂ ਹੁਣ ਤੱਕ ਕੋਈ ਨਾ ਕੋਈ ਮੀਂਹ ਪੈ ਲੈਂਦਾ ਤਾ। ਤੇ ਹੁਣ ਪਾਣੀ ਚੱਲਦਾ ਆਪਣਾ ਉੱਧਰ, ਸਾਰਾ ਕਿਆਰਾ ਭਰ ਗਿਆ ਵੀ। ਬਾਕੀ ਆਹ ਕਣਕ ਦੇਖੋ ਐਨ ਵਧੀਆ ਹੋਈ ਹੋਈ ਹੈ। ਹੁਣ ਇਹਨੂੰ ਮੈਂ ਪਾਣੀ ਛੱਟਿਆ ਹੋਇਆ, ਹੁਣ ਪਾਣੀ ਪੂਰਾ ਆਇਆ, ਨਹੀਂ ਤੇ ਮੈਂ ਦੇਖਦਾ ਵੀ ਪਾਣੀ ਕਿਉਂ ਨਹੀਂ ਆਇਆ ਇੱਧਰ। ਬਾਕੀ ਬਾਈ ਰੋਪੜ ਤੋਂ ਆ ਕੇ ਫੇਰ ਦੇਖਦੇ ਹਾਂ। ਹੁਣ ਪਾਣੀ ਪੂਰਾ ਨਿਕਲਣ ਲੱਗਿਆ, ਉਹ ਦੇਖੋ। ਫਿਰ ਛੱਡਦੇ ਇਹਨੂੰ। ਥੋੜ੍ਹੀ ਗਲਤੀ ਹੋ ਗਈ ਇਸ ਵਾਰ, ਵੱਟਾਂ ਬਾਹ ਨਹੀਂ ਹੋਈ ਨੇ ਤੇ ਆਈ ਵਾਰ ਵਾਹ ਕੇ ਬੀਜਦੇ ਆ। ਐਤਕੀ ਇੱਕਣੇ ਹੀ ਵਿੱਚੇ ਰੱਖ ਕੇ ਬਾਕੁਣਾ ਹੀ ਬੀਜਦੇ ਅਲੱਗ ਅਲੱਗ ਕਿਆਰੇ।